ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ। ਇਹ ਅਸਤੀਫਾ ਕਿਉਂ ਦਿੱਤਾ ਹੈ? ਜਦੋਂ ਅਸਤੀਫੇ ਦੀ ਮੰਗ ਕੀਤੀ ਗਈ, ਉਦੋਂ ਅਸਤੀਫਾ ਨਹੀਂ ਦਿੱਤਾ। ਜਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਉਦੋਂ ਅਸਤੀਫਾ ਨਹੀਂ ਦਿੱਤਾ। ਤਨਖਾਹੀਆ ਬਣ ਕੇ ਵੀ ਅਸਤੀਫਾ ਨਹੀਂ ਦਿੱਤਾ। 2-3 ਦਿਨ ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਤੇ ਆ ਕੇ ਇਹ ਕਿਹਾ ਕਿ ਸਾਰਾ ਜਿਹੜਾ ਕੂੜ ਪ੍ਰਚਾਰ ਕਰ ਰਹੇ ਨੇ ਬਾਗੀ ਧੜੇ ਵਾਲੇ, ਉਸ ਵੇਲੇ ਇਹਨਾਂ ਤੇ ਕਿਤੇ ਵੀ ਗੱਲਬਾਤ ਤੋਂ ਲੱਗਦਾ ਨਹੀਂ ਸੀ ਕਿ ਅਸਤੀਫਾ ਦੇਣਗੇ। ਉਹ ਤਾਂ ਇਹ ਕਹਿ ਰਹੇ ਸੀ ਵੀ ਅਕਾਲੀ ਦਲ ਨੂੰ ਬਹੁਤ ਨੁਕਸਾਨ ਹੋ ਰਿਹਾ ਮੇਰੇ ਬਿਨਾਂ, ਜਲਦੀ ਫੈਸਲਾ ਕਰੋ। ਫਿਰ ਅਸਤੀਫਾ ਦਿੱਤਾ ਕਿਉਂ? ਸਵਾਲ ਤਾਂ ਕਈ ਨੇ ਕਿ ਇਹ ਕੋਈ ਰਣਨੀਤੀ ਹੈ। ਜੇ ਰਣਨੀਤੀ ਹੈ ਜਾਂ ਕੋਈ ਸੈਟਲਮੈਂਟ ਹੈ, ਕਿਹਦੇ ਨਾਲ ਹੋਈ ਹੈ? ਇਹ ਸੈਟਲਮੈਂਟ ਦੇ ਅਧੀਨ ਕੀ ਇਹ ਤਾਂ ਨਹੀਂ ਕਿ ਚਲੋ ਹੁਣ ਸਿਆਸੀ ਤੌਰ ਤੇ ਮੈਂ ਅਸਤੀਫਾ ਦਿੱਤਾ, ਧਾਰਮਿਕ ਸਜ਼ਾ ਲਾਓ, ਇਹ ਗੱਲਬਾਤ ਤਾਂ ਨਹੀਂ ਹੈ? ਜਾਂ ਫਿਰ ਜੋ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਜੀ 14 ਦਸੰਬਰ ਨੂੰ ਟਰਮ ਖਤਮ ਹੋ ਰਹੀ ਸੀ 5 ਸਾਲ ਦੀ, ਦੁਬਾਰਾ ਚੋਣ ਹੋਣੀ ਹੈ, ਡੈਲੀਗੇਟਸ ਨੇ ਚੋਣ ਕਰਨੀ ਹੈ, ਉਦੋਂ ਦੁਬਾਰਾ ਚੁਣੇ ਜਾਣਾ, ਜਾਂ ਕਿ ਵਰਕਿੰਗ ਕਮੇਟੀ ਨੇ ਅਸਤੀਫਾ ਨਾ ਮਨਜ਼ੂਰ ਕਰ ਦੇਣਾ। ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਤੇ ਆਪਾਂ ਇਸ ਵੀਡੀਓ 'ਚ ਚਰਚਾ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਕਿ ਮੈਂ ਇਹ ਗੱਲਬਾਤ ਸ਼ੁਰੂ ਕਰਾਂ, ਇੱਕ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ। ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਰਹੀ ਗੱਲ ਜਿਹੜੀ ਵੀਡੀਓ ਦੀ ਤੇ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ, ਦੇਖੋ ਅਸਤੀਫਾ ਸੁਖਬੀਰ ਸਿੰਘ ਬਾਦਲ ਦਾ ਆ ਗਿਆ, ਬਹੁਤ ਸਾਰੇ ਲੋਕ ਖੁਸ਼ ਹੋਏ ਜੀ ਅਸਤੀਫਾ ਦਿੱਤਾ, ਸੋਸ਼ਲ ਮੀਡੀਆ ਭਰਿਆ ਪਿਆ, ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਸੁਖਬੀਰ ਸਿੰਘ ਬਾਦਲ ਨੇ ਜੀ ਮੰਨੀ ਗਈ, ਦੇਰ ਆਏ ਦਰੁਸਤ ਆਏ। ਉਹ ਦੇਰ ਆਏ ਦਰੁਸਤ ਆਏ ਵਾਲੀ ਜਿਹੜੀ ਗੱਲ ਹੈ, ਇਹ ਤੁਹਾਨੂੰ ਕਿਉਂ ਪਤਾ ਵੀ ਦਰੁਸਤ ਹੈ? ਕੀ ਪਤਾ ਵੀ ਇਹ ਰਣਨੀਤੀ ਹੈ? ਇਹਨੂੰ ਸਮਝੀਏ ਨਾ ਥੋੜ੍ਹਾ ਜਿਹਾ। ਦੇਖੋ, ਇੱਕ ਗੱਲ ਤਾਂ ਬੜੀ ਸਪਸ਼ਟ ਹੈ, ਸੁਖਬੀਰ ਸਿੰਘ ਬਾਦਲ ਨੇ ਇਹ ਅਸਤੀਫਾ ਆਮ ਹਾਲਤਾਂ 'ਚ ਤਾਂ ਦਿੱਤਾ ਨਹੀਂ, ਕੋਈ ਨਾ ਕੋਈ ਰਣਨੀਤੀ ਤਾਂ ਹੈ। ਨੰਬਰ 1 ਰਣਨੀਤੀ ਤਾਂ ਇਹ ਹੋ ਸਕਦੀ ਹੈ ਕਿ 14 ਤਰੀਕ ਨੂੰ, 14 ਦਸੰਬਰ ਨੂੰ ਦੁਬਾਰਾ ਪ੍ਰਧਾਨ ਚੁਣਿਆ ਜਾਣਾ ਹੈ। ਸੰਵਿਧਾਨ ਅਕਾਲੀ ਦਲ ਦਾ ਇਹ ਕਹਿੰਦਾ ਕਿ 5 ਸਾਲ ਲਈ ਸੰਵਿਧਾਨ ਦੇ ਵਿੱਚ ਇਹ ਪ੍ਰੋਵੀਜ਼ਨ ਹੈ ਕਿ ਚੋਣ ਹੁੰਦੀ ਹੈ।
ਤੇ ਇਹ ਡਾਕਟਰ ਦਲਜੀਤ ਸਿੰਘ ਚੀਮਾ ਨੇ ਵੀ ਇਹੀ ਗੱਲ ਕਹੀ ਹੈ ਕਿ ਉਹ ਤਾਂ ਰੂਟੀਨ ਹੈ ਕਿ 5 ਮਹੀਨਾ ਕੁ ਰਹਿ ਗਿਆ ਸੀ, ਉਹਨਾਂ ਨੇ ਅਸਤੀਫਾ ਦੇਤਾ ਤੇ ਹੁਣ ਦੁਬਾਰਾ ਚੋਣ ਹੋਣੀ ਹੈ, ਡੈਲੀਗੇਟਸ ਨੇ ਚੋਣ ਕਰਨੀ ਹੈ, 500 ਡੈਲੀਗੇਟਸ ਨੇ ਸਾਡੇ ਆਪਦੇ ਨੇ, ਜੋ ਮਰਜ਼ੀ। ਇਹ ਮਤਲਬ ਲੱਗਦਾ ਹੈ ਕਿ ਡੈਲੀਗੇਟ ਦੁਬਾਰਾ ਚੁਣ ਲੈਣਗੇ ਤੇ ਨਾਲੇ ਇੱਕ ਪ੍ਰੈਸ਼ਰ ਖਤਮ ਹੋ ਜਾਊਗਾ। ਇੱਕ ਪਾਸੇ ਤਾਂ ਪ੍ਰੈਸ਼ਰ ਖਤਮ ਹੋ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਚੁਣ ਲਿਆ ਇਹਨਾਂ ਦੇ ਕਹੇ ਤੋਂ, ਤੋਂ ਦੂਜੇ ਪਾਸੇ ਜ਼ਿਲ੍ਹਾ ਜਥੇਦਾਰ ਵੀ ਆਪਦੇ ਬੰਦੇ ਵੀ ਆਪਦੇ ਲਾਏ ਹੋਏ, ਦੁਬਾਰਾ ਚੁਣਿਆ ਜਾਊ। 18 ਤਰੀਕ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਅਸਤੀਫਾ ਵਰਕਿੰਗ ਕਮੇਟੀ ਨੂੰ ਦਿੱਤਾ ਇਹਨਾਂ ਨੇ ਤੇ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਲਈ ਭੁੰਦੜ ਸਾਹਿਬ ਨੇ 18 ਤਰੀਕ ਨੂੰ। 18 ਤਰੀਕ ਨੂੰ ਵੀ ਇਹ ਗੱਲ ਕਹੀ ਜਾ ਸਕਦੀ ਹੈ ਕਿ ਜੀ ਤੁਸੀਂ ਬਹੁਤ ਵਧੀਆ ਅਗਵਾਈ ਕੀਤੀ ਹੈ ਤੇ ਤੁਸੀਂ ਰਹੋ। ਜੇ ਚਲੋ ਮੇਰਾ ਖਿਆਲ ਹੈ 18 ਨੂੰ ਜੇ ਨਹੀਂ ਵੀ ਰੱਖਦੇ, ਕਿਉਂਕਿ ਵੱਡਾ ਡਰਾਮਾ ਹੋ ਜੂ, ਹੈ ਤਾਂ ਸਿਆਸੀ ਡਰਾਮਾ ਹੀ, ਫਿਰ ਜ਼ਿਆਦਾ ਹੋ ਜੂ, ਤੇ 14 ਨੂੰ ਤਾਂ ਹੋ ਹੀ ਸਕਦਾ ਨਾ। 14 ਦਸੰਬਰ ਨੂੰ ਇਹ ਕਹਿ ਜਾਣਗੇ ਵੀ ਦੁਬਾਰਾ ਚੁਣ ਲਿਆ ਜੀ, ਡੈਲੀਗੇਟਸ ਨੇ ਚੁਣ ਲਿਆ, ਉਹ ਤਾਂ ਉਹਨਾਂ ਦੀ ਮਰਜ਼ੀ ਹੈ, ਇਹ ਲੋਕਤੰਤਰਿਕ ਪਾਰਟੀ ਹੈ, ਕਿਸੇ ਨੂੰ ਵੀ ਬਣਾ ਸਕਦੇ ਨੇ। 16 ਸਾਲ ਬਾਅਦ ਅਸਤੀਫਾ ਦਿੱਤਾ ਹੈ। ਪਹਿਲਾਂ ਕਦੇ ਅਸਤੀਫਾ ਦੇ ਕੇ ਚੋਣ ਨਹੀਂ ਹੋਈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜਿਹੜੇ ਨੇ 8 'ਚ ਇਹ ਬਣੇ ਸੀ, 16 ਸਾਲ ਲਾ ਕੇ ਪਰਿਵਾਰ ਨੂੰ ਬਣਿਆ ਤਾਂ 28 29 ਸਾਲ ਪ੍ਰਧਾਨਗੀ ਇਹਨਾਂ ਕੋਲ ਰਹੀ ਹੈ, ਯਾਨੀ ਬਾਦਲ ਪਰਿਵਾਰ ਕੋਲ ਇਹ ਪ੍ਰਧਾਨਗੀ ਰਹੀ ਹੈ ਤੇ ਹੁਣ ਇੱਕ ਮਹੀਨੇ ਲਈ ਇੱਧਰ ਉੱਧਰ ਹੋਈ ਹੈ, ਲੱਗਦਾ ਇਹ ਹੈ। ਚਲੋ ਇੱਕ ਤਾਂ ਇਹ ਰਣਨੀਤੀ, ਜਿਵੇਂ ਪਹਿਲਾਂ ਵੀ ਤਾਂ ਰਣਨੀਤੀ ਸੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਪਹਿਲਾਂ, ਜਾਣੀ 1 ਜੁਲਾਈ ਨੂੰ ਸੁਧਾਰ ਲਹਿਰ ਵਾਲਿਆਂ ਨੇ ਸ਼ਿਕਾਇਤ ਕੀਤੀ ਸੀ। ਜਿਹੜੀ ਸ਼ਿਕਾਇਤ ਕੀਤੀ ਸੀ ਉਹ ਬੜੀ ਅਹਿਮ ਨੇ, ਤਿੰਨੇ ਚਾਰ ਪੰਜੇ ਸ਼ਿਕਾਇਤਾਂ ਜਿਹੜੀਆਂ। ਪਹਿਲੇ ਤਾਂ 2007 ਦੇ ਵਿੱਚ ਜਿਹੜਾ ਸਾਂਗ ਰਚਿਆ ਰਾਮ ਰਹੀਮ ਨੇ ਸਲਾਬਤਪੁਰੇ, ਉਹਦਾ ਕੇਸ ਦੀ ਵਾਪਸੀ, ਕੋਈ ਸਜ਼ਾ ਨਹੀਂ ਉਹਦੇ ਬਾਰੇ। ਦੂਜਾ 15 ਦੇ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣਾ, ਫਿਰ ਪੋਸਟਰ ਲੱਗਣੇ, ਫਿਰ ਅੰਗ ਖਿਲਾਰੇ ਜਾਣੇ, ਬੇਅਦਬੀ, ਇਹ ਕੇਸ। ਉਸ ਤੋਂ ਬਾਅਦ ਬਹਿਬਲ ਕਲਾਂ ਕੋਟਕਪੂਰਾ, ਫਿਰ ਸੁਮੇਧ ਸੈਣੀ, ਉਸ ਦਾ ਸੁਮੇਧ ਸੈਣੀ ਦਾ ਡੀਜੀਪੀ ਲਾਉਣਾ, ਇਨ ਬਿਟਵੀਨ ਮਾਫੀ ਦੇਣਾ ਤੇ ਜਥੇਦਾਰ ਸਾਹਿਬਾਨ ਨੂੰ ਘਰ ਬੁਲਾ ਕੇ ਮਾਫੀ ਦਿਵਾਉਣਾ, ਮਾਫੀ ਟੈਂਪਰ ਕਰਨਾ, ਜਿਹੜੀ ਮਾਫੀ ਉਹਨੇ ਮੰਗੀ ਵੀ ਨਹੀਂ ਫਿਰ ਮਾਫੀ ਬਣਾ ਕੇ ਪੇਸ਼ ਕਰਨਾ, ਬੜੇ ਗੁਨਾਹ ਨੇ। ਤੇ ਇਹ ਕਿਹਾ ਜਥੇਦਾਰ ਸਾਹਿਬ ਨੇ ਬੱਜਰ ਗੁਨਾਹ ਕੀਤੇ ਨੇ ਅਸੀਂ। ਹੁਣ ਤਨਖਾਹੀਆ ਹੈ ਤੇ ਤਨਖਾਹੀਆ ਡਰ ਇਹ ਹੈ ਕਿ ਜਿਵੇਂ ਜਿਹੜਾ ਹੈ ਵਿਰਸਾ ਸਿੰਘ ਵਲਟੋਹਾ ਨਾਲ ਹੋਇਆ, ਐ ਨਾ ਹੋ ਜਾਏ ਕੋਈ 10 ਸਾਲ ਲਈ ਤੁਹਾਨੂੰ ਕਰ ਦਈਏ ਬਾਹਰ, ਤੇ ਹੋ ਸਕਦਾ ਹੈ। ਦੂਜੀ ਗੱਲ ਇਹ ਵੀ ਹੋ ਸਕਦੀ ਹੈ ਵੀ ਕਿਤੇ ਹੁਣ ਮੁਲਾਕਾਤਾਂ ਹੋਈਆਂ ਨੇ, ਕਿਤੇ ਇਹ ਹੋ ਗਿਆ ਵੀ ਤੁਸੀਂ ਪਹਿਲਾਂ ਅਸਤੀਫਾ ਤਾਂ ਦਿਓ, ਫਿਰ ਦੇਖਦੇ ਹਾਂ, ਫਿਰ ਦਿੰਦੇ ਹਾਂ ਕਿਹੜੀ ਸਜ਼ਾ ਦਿੰਦੇ ਹਾਂ, ਫਿਰ ਆਪਾਂ ਧਾਰਮਿਕ ਸਜ਼ਾ। ਬਹੁਤ ਸਾਰੇ ਹੋ ਸਕਦਾ ਕਿ ਜੀ ਇਹ ਕਿਹੜਾ ਦੁਨਿਆਵੀ ਕੋਰਟ ਹੈ, ਇੱਥੇ ਧਾਰਮਿਕ ਸਜ਼ਾ ਦਿੱਤੀ ਜਾਂਦੀ ਹੈ।
ਤੋ ਇਹ ਵੀ ਗੱਲ ਹੋ ਸਕਦੀ ਹੈ। ਤੋ ਇਹ ਦੂਜਾ ਜਾਣੀ ਇਹ ਤਾਂ ਆਪਾਂ ਤਾਂ ਪਰਤਾਂ ਫਰੋਲਣ ਦੀ ਗੱਲ ਕਰ ਰਹੇ ਹਾਂ ਵੀ ਇਹ ਸਿਆਸੀ ਡਰਾਮਾ ਹੈ ਕੀ। ਜਦੋਂ ਮੰਗ ਕੀਤੀ ਜਾ ਰਹੀ ਸੀ, ਜਦੋਂ ਲੋਕ ਅਸਤੀਫੇ ਦੇ ਰਹੇ ਸੀ, ਜਦੋਂ ਹਾਰਾਂ ਹੋ ਰਹੀਆਂ ਸੀ, 17 ਦੀ ਹਾਰ ਹੋਈ, 22 ਦੀ ਹਾਰ ਹੋਈ, 24 ਦੀ ਹਾਰ ਹੋਈ ਆ, ਉਸ ਵੇਲੇ ਬਾਕੀ ਜਿਮਨੀ ਚੋਣ ਜਲੰਧਰ ਦੇ ਵਿੱਚ ਬੁਰੀ ਤਰੀਕੇ ਨਾਲ ਹਾਰ ਹੁੰਦੀ ਹੈ। ਇਹ ਸਾਰੀਆਂ ਹਾਰਾਂ ਦੇ ਵੇਲੇ ਕਦੇ ਸੁਖਦੇਵ ਸਿੰਘ ਢੀਂਡਸਾ ਛੱਡਦੇ ਨੇ, ਕਦੇ ਬ੍ਰਹਮਪੁਰਾ ਛੱਡਦੇ ਨੇ, ਇਹ ਕਹਿ ਕੇ ਕਿ ਸੁਖਬੀਰ ਸਿੰਘ ਬਾਦਲ ਨੂੰ ਤਾਂ ਘੱਟੋ ਘੱਟ ਛੱਡਣਾ ਚਾਹੀਦਾ, ਉਹ ਤਾਂ ਛੱਡਿਆ ਨਹੀਂ। ਤਾਂ ਹੁਣ ਵੀ ਤਾਂ ਇਹੀ ਮੰਗ ਸੀ, ਨਹੀਂ ਛੱਡੇ। ਤੇ ਆਹ 2-3 ਦਿਨ ਤੱਕ ਤਾਂ ਉਹ ਇਹ ਕਹਿੰਦੇ ਸੀ ਮੇਰੇ ਬਿਨਾਂ ਅਕਾਲੀ ਦਲ ਨਹੀਂ ਜਿਉਂਦਾ ਰਹਿ ਸਕਦਾ, ਮੈਨੂੰ ਤੁਸੀਂ ਜਲਦੀ ਸਜ਼ਾ ਦੇ ਕੇ ਮੇਰਾ ਖਹਿੜਾ ਛੱਡੋ। ਤੇ ਮਤਲਬ ਤਾਂ ਇਹਦਾ ਇਹੀ ਸੀ, ਜਿੱਦੇ ਲੱਤ ਟੁੱਟੀ ਹੈ ਉਸ ਦਿਨ ਦੀ ਮੈਂ ਗੱਲ ਕਰਦਾ। ਤੋ ਇਹਦਾ ਮਤਲਬ ਇੱਕ ਗੱਲ ਤਾਂ ਕਲੀਅਰ ਹੈ, ਜੋ ਮਰਜ਼ੀ ਕਹੀ ਜਾਣ ਸੁਧਾਰ ਲਹਿਰ ਵਾਲੇ ਕਿ ਜੀ ਇਹ ਜਿਹੜਾ ਹੈ ਸਾਡੇ ਕੋਈ ਪ੍ਰੈਸ਼ਰ ਨਹੀਂ ਉਹਨਾਂ ਦਾ ਮੰਨਿਆ। ਹਾਂ, ਇਹਦੇ ਪਿੱਛੇ ਰਣਨੀਤੀ ਜ਼ਰੂਰ ਹੈ। ਤੇ ਮੈਨੂੰ ਰਣਨੀਤੀ ਇਹ ਲੱਗਦਾ, ਮੈਂ ਨਹੀਂ ਕਹਿੰਦਾ ਜਥੇਦਾਰ ਸਾਹਿਬਾਨ ਨੂੰ ਇਹਨਾਂ ਨੇ ਜਿਹੜਾ ਹੈ ਕਿਤੇ ਨਾ ਕਿਤੇ ਕੋਈ ਗੱਲਬਾਤ ਕੀਤੀ ਹੈ ਵੀ ਐਂ ਹੋ ਜਾਊਗਾ। ਮੈਂ ਇਹ 'ਤੇ ਬਿਲਕੁਲ ਦੋਸ਼ ਨਹੀਂ ਲਾਉਂਦਾ, ਲਾਂਛਨ ਨਹੀਂ ਲਾਉਂਦਾ। ਮੈਂ ਕਿਹੜਾ ਵਿਰਸਾ ਸਿੰਘ ਵਲਟੋਹਾ ਵਾਂਗੂ ਇਹ ਕਹਿਣਾ ਜਿਹਨੇ ਨਾਲ ਦੀ ਨਾਲ ਕਹਿ ਤਾ ਹੁਣ ਖੁਸ਼ ਹੋ, ਬਣਾ ਲਓ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਮੈਂ ਕਰਦਾ। ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਇਹ ਅਸਤੀਫਾ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਮਹਿਜ਼ ਇੱਕ ਸਿਆਸੀ ਡਰਾਮਾ ਹੈ ਔਰ ਇਹ ਡਰਾਮੇ ਦੇ ਪਿੱਛੇ ਕਾਰਨ ਇਹੀ ਹੈ ਕਿ ਇਹਦੇ ਲਈ ਗਰਾਊਂਡ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ ਦੁਬਾਰਾ ਅਕਾਲੀ ਦਲ ਦਾ ਪ੍ਰਧਾਨ ਬਣਾਉਣ ਦੀ, ਜਾਂ ਇਉਂ ਕਹਿ ਲਈਏ ਕਿ ਇਹਨਾਂ ਨੂੰ ਜਿਹੜਾ ਹੈ ਮੁੜ ਇਹ ਕਹਿਣ ਦੀ ਕਿ ਤੁਹਾਡੀ ਅਗਵਾਈ ਤੋਂ ਬਿਨਾਂ ਅਸੀਂ ਨਹੀਂ ਚੱਲ ਸਕਦੇ। ਕਹਿਣਾ ਕੀ ਨਹੀਂ ਹੈ, ਵਰਕਿੰਗ ਕਮੇਟੀ ਨੇ ਔਰ ਡੈਲੀਗੇਟਸ ਦੇ ਇਜਲਾਸ ਬੁਲਾ ਕੇ ਵੀ ਕਿਹਾ ਜਾ ਸਕਦਾ ਹੈ। ਇਸ ਪਾਸੇ ਨੂੰ ਕਹਾਣੀ ਜਾ ਸਕਦੀ ਹੈ। ਦੂਜੀ ਗੱਲ, ਜੇ ਸੱਚਮੁੱਚ ਹੀ ਅਸਤੀਫਾ ਹੈ ਜਾਂ ਜੇ ਸੱਚਮੁੱਚ ਹੀ ਦੇਖਣਾ ਹੈ, ਗੱਲ ਤਾਂ ਦੇਖੋ ਦੋ ਗੱਲਾਂ 'ਚ ਹੋਣੀ ਹੈ। ਇੱਕ ਗੱਲ ਤਾਂ ਲੋਕਾਂ ਨੇ ਜਿਹੜਾ ਟੈਸਟ ਹੈ ਉਹਦੇ 'ਚ ਜੇ ਪਾਸ ਹੁੰਦੇ ਨੇ ਉਹ ਤਾਂ ਹੋਣਾ ਸ਼੍ਰੋਮਣੀ ਕਮੇਟੀ ਦਾ। ਜਦੋਂ ਸ਼੍ਰੋਮਣੀ ਕਮੇਟੀ ਦੀ ਚੋਣ ਹੋਣੀ ਹੈ ਉਦੋਂ ਸ਼੍ਰੋਮਣੀ ਕਮੇਟੀ ਕਿਹਦੀ ਬਣਦੀ ਹੈ, ਨੰਬਰ 1। ਇੱਕ ਤਾਂ ਹੁਣ ਜਿਹੜੀ ਸ਼੍ਰੋਮਣੀ ਕਮੇਟੀ 'ਚ ਚੋਣ ਜਿੱਤੀ ਹੈ ਇਹਨੂੰ ਨਹੀਂ, ਇਹ ਤਾਂ ਜਿਹੜੇ ਬੰਦੇ ਮੈਂਬਰ ਇਹਨਾਂ ਦੇ ਹੀ ਸੀ ਨਾ, ਇਹ ਤਾਂ ਬਣਾਏ ਵੱਡੇ ਬਾਦਲ ਸਾਹਿਬ ਨੂੰ ਟਿਕਟਾਂ ਦਿੱਤੀਆਂ, ਖੁਸ਼ ਕੀਤੇ ਹੋਏ ਨੇ, ਹਰ ਇੱਕ ਬੰਦੇ ਨੇ ਫਾਇਦੇ ਉਠਾਏ ਹੋਏ ਨੇ, ਉਹ ਗੱਲਾਂ ਹੁਣ ਉਸ ਤਰ੍ਹਾਂ ਦੀਆਂ ਨਹੀਂ ਹੈ। ਇਸ ਕਰਕੇ ਇਸ ਨੂੰ ਦੂਜੀ ਜਦੋਂ ਸ਼੍ਰੋਮਣੀ ਕਮੇਟੀ, ਦੂਜੀ ਗੱਲ ਇਹ ਹੋਣਾ ਇਹ ਚਾਹੀਦਾ ਕਿ ਦੁਬਾਰਾ ਜੋ ਜੇ ਹੋਰ ਨਹੀਂ ਕੁਛ ਵੈਸੇ ਤਾਂ ਚਾਹੀਦਾ ਤਾਂ ਇਹ ਹੈ ਵੀ ਅਕਾਲ ਤਖਤ ਸਾਹਿਬ ਕਹੇ ਵੀ ਆਹ ਲਓ, ਇੱਕ ਪ੍ਰੈਜ਼ੀਡੀਅਮ ਬਣਾਤੀ, 5, 7, 10, 11 ਮੈਂਬਰ, 5 ਮੈਂਬਰ, 7 ਮੈਂਬਰ, 11 ਮੈਂਬਰ, ਕਿ ਜੀ ਇਹਨਾਂ ਦੀ ਅਗਵਾਈ 'ਚ ਦੁਬਾਰਾ ਸਾਰਾ ਕੁਛ ਹੇਠਾਂ ਤੋਂ ਮੈਂਬਰਸ਼ਿਪ ਭਰਤੀ ਹੋਵੇ, ਫਿਰ ਸਰਕਲ ਤੱਕ, ਫਿਰ ਜ਼ਿਲ੍ਹਾ, ਫਿਰ ਉੱਪਰ ਤੱਕ ਜਾ ਕੇ ਫਿਰ ਉਹ ਡੈਲੀਗੇਟਸ ਬਣਨ ਤੇ ਉਹ ਆਪਦੀ ਚੋਣ ਕਰ ਲੈਣ। ਜਾਂ ਫਿਰ ਜੇ ਇਹ ਵੀ ਨਹੀਂ ਹੁੰਦਾ ਤਾਂ ਇਹਨਾਂ ਦਾ ਆਪਦਾ ਬਣਾਇਆ ਹੋਇਆ ਜਿਹੜਾ ਇੱਕ ਬੰਦਾ ਜਿਹੜਾ ਇਕਬਾਲ ਸਿੰਘ ਝੂੰਦਾਂ, ਉਹਦੀ ਅਗਵਾਈ 'ਚ ਜਿਹੜੀ ਝੂੰਦਾਂ ਕਮੇਟੀ ਜਿਹਨੂੰ ਕਹਿੰਦੇ ਨੇ, ਉਹਨੇ ਵੀ ਤਾਂ ਇਹੀ ਰਿਕਮੈਂਡੇਸ਼ਨ ਕੀਤੀ ਹੋਈ ਹੈ ਕਿ ਜਿਹੜੀ ਭਾਵਨਾ ਲੋਕਾਂ ਦੀ, ਅਕਾਲੀ ਦਲ ਦੀ ਭਾਵਨਾ ਇਹ ਹੈ ਕਿ ਜਿਹੜੇ ਚੁਣੇ ਜਾਣ, ਲੀਡਰਸ਼ਿਪ ਦੀ ਤਬਦੀਲੀ ਹੋਵੇ, ਆਮ ਡੈਲੀਗੇਟ ਚੁਣਨ, ਉੱਥੋਂ ਉਵੇਂ ਸ਼ੁਰੂ ਕਰ ਲਓ ਤੁਸੀਂ। ਉਹ ਵੀ ਇਹੀ ਗੱਲ ਕਹਿੰਦੇ। ਆਖਰ ਗੱਲ ਤਾਂ ਲੀਡਰਸ਼ਿਪ ਤਬਦੀਲੀ ਦੀ ਹੈ ਨਾ, ਉੱਥੋਂ ਉਸ ਤਰੀਕੇ ਨਾਲ ਕਰ ਲਓ। ਜੇ ਤਾਂ ਉਹ ਹੋ ਜਾਂਦਾ, ਫਿਰ ਤਾਂ ਗੱਲ ਮੰਨਣ ਵਾਲੀ ਹੈ, ਫਿਰ ਤਾਂ ਅਸਤੀਫੇ ਦਾ ਫਾਇਦਾ ਹੈ, ਜਿਹੜਾ ਕਿ ਨਜ਼ਰ ਨਹੀਂ ਆਉਂਦਾ, ਕਿਉਂਕਿ ਜਿਸ ਟਾਈਮਿੰਗ ਦੇਖੋ ਅਸਤੀਫੇ ਦੀ, ਇਹਦੇ 'ਚ ਇੱਕ ਹੋਰ ਵੀ ਹੈ। ਇਹ ਉਸ ਟਾਈਮ ਅਸਤੀਫਾ ਦਿੱਤਾ ਜਦੋਂ ਚਾਰ ਜਿਮਨੀ ਚੋਣਾਂ ਹੋਣੀਆਂ ਨੇ। ਇਹ ਉਦੋਂ ਅਸਤੀਫਾ ਦਿੱਤਾ ਜਦੋਂ ਬਾਦਲ ਪਰਿਵਾਰ ਦਾ ਇੱਕ ਬੰਦਾ ਗਿੱਦੜਬਾਹੇ ਜਿਹੜਾ ਹੈ ਉਹ ਫਸਿਆ ਹੋਇਆ ਬੁਰੀ ਤਰੀਕੇ ਨਾਲ ਉਹਦੇ, ਜਦੋਂ ਇਹਨਾਂ ਦਾ ਇੱਕ ਆਪਣਾ ਪੁਰਾਣਾ ਸਾਥੀ ਡਿੰਪੀ ਢਿੱਲੋਂ ਤਿੱਖੀ ਲੜਾਈ ਲੜਨ ਦੇ ਵਿੱਚ ਲੱਗਿਆ ਹੋਇਆ, ਉਸ ਵੇਲੇ ਸਾਰਾ ਕੁਝ ਆ ਰਿਹਾ ਤੇ ਕਿਤੋਂ ਨਾ ਕਿਤੋਂ ਕੋਈ ਇਸ਼ਾਰਾ ਹੋਇਆ, ਉੱਪਰੋਂ ਹੋਇਆ। ਮੈਂ ਨਹੀਂ ਕਹਿੰਦਾ ਨਾਗਪੁਰ ਤੋਂ ਹੋਇਆ, ਮੈਂ ਨਹੀਂ ਕਹਿੰਦਾ ਦਿੱਲੀ ਤੋਂ ਹੋਇਆ। ਮੈਂ ਇਹ ਜ਼ਰੂਰ ਕਹਿਣਾ, ਮੈਨੂੰ ਡਾਊਟ ਹੈ, ਸ਼ੱਕ ਹੈ, ਕਿਉਂਕਿ ਜਿਸ ਕਿਸਮ ਦੇ ਇਹਨਾਂ ਦੀ ਹੁਣ ਤੱਕ ਦੀ ਸਿਆਸਤ ਰਹੀ ਹੈ, ਉਹ ਤੋਂ ਇਹ ਲੱਗਦਾ ਹੈ ਕਿ ਇਹ ਮੋਰਲ ਗਰਾਊਂਡ ਤੇ ਤਾਂ ਅਸਤੀਫਾ ਦੇ ਨਹੀਂ ਸਕਦੇ। ਜੇ ਦੇਣਾ ਹੁੰਦਾ ਹਾਲਾਤ ਇੱਥੇ ਤੱਕ ਨਾ ਹੁੰਦੇ, ਤੇ ਫਿਰ ਹੁਣ ਕਿਉਂ ਦਿੱਤਾ? ਜੇ ਅਸਤੀਫਾ ਉਦੋਂ ਦੇ ਦਿੰਦੇ, ਹੁਣ ਨਹੀਂ ਦਿੱਤਾ ਨਾ, ਮੰਗਣ ਦੇ ਬਾਵਜੂਦ ਨਹੀਂ ਦਿੱਤਾ, ਹੁਣ ਕਿਉਂ ਦਿੱਤਾ? ਸ਼ੱਕ ਹੋਣਾ ਕੁਦਰਤੀ ਹੈ, ਸੁਭਾਵਿਕ ਹੈ। ਤੇ ਉਹਦੇ 'ਚ ਹੀ ਅਸੀਂ ਸ਼ੱਕ 'ਚ ਇਹਨੂੰ ਕਹਿ ਰਹੇ ਹਾਂ ਕਿ ਇੱਕ ਮਹਿਜ ਇੱਕ ਸਿਆਸੀ ਡਰਾਮਾ ਹੈ। ਸੁਧਾਰ ਲਹਿਰ ਵਾਲੇ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਨ ਤੇ ਇਹ ਖੁਸ਼ ਹੋ ਕੇ ਨਾ ਬੈਠੇ ਰਹਿਣ ਕਿ ਜੀ ਸਾਡੇ ਦਬਾਅ, ਕੋਈ ਦਬਾਅ ਦਬੂਅ ਨਹੀਂ ਤੁਹਾਡਾ ਮੰਨਿਆ। ਇਹ ਤਾਂ ਉਸ ਸਿਆਸਤ ਦੇ ਵਿੱਚੋਂ ਗੱਲ ਨਿਕਲੀ ਹੈ ਤੇ ਉਹਦਾ ਜਿਹੜੇ ਅਗਲੇ ਇੱਕ ਮਹੀਨੇ ਦੇ ਅੰਦਰ ਅੰਦਰ ਫੈਸਲਾ ਹੁਣ ਹੋ ਜਾਣਾ ਹੈ ਅਕਾਲ ਤਖਤ ਸਾਹਿਬ ਤੇ, ਉਹ ਜਿਹੜਾ ਫੈਸਲਾ ਹੋਣਾ ਹੈ ਉਹਦੇ ਨਾਲ ਇਹਦਾ ਲਿੰਕ ਕਰਕੇ ਜ਼ਰੂਰ ਦੇਖਿਆ ਜਾ ਸਕਦਾ ਹੈ। ਜੋ ਮੈਨੂੰ ਨਜ਼ਰ ਆਇਆ, ਮੈਂ ਆਪਣੀ ਗੱਲ ਤੁਹਾਡੇ ਸਾਹਮਣੇ ਰੱਖੀ ਹੈ। ਮੈਂ ਬਹੁਤ ਵਾਰ ਦੱਸਿਆ ਕਿ ਮੈਂ ਤਾਂ ਪੱਤਰਕਾਰੀ 35 ਸਾਲ ਪੜ੍ਹਾਈ ਹੈ ਯੂਨੀਵਰਸਿਟੀ ਦੇ ਵਿੱਚ, ਤੇ ਮੈਂ ਇਹ ਕਹਿਣਾ ਕਿ ਪੱਤਰਕਾਰਾਂ ਦੀ ਕੈਲਕੂਲੇਸ਼ਨ ਹੀ ਹੁੰਦੀ ਹੈ। ਉਹ ਕੈਲਕੂਲੇਟ ਕਰਕੇ ਜੋ ਕੁਝ ਸਾਹਮਣੇ ਆ ਰਿਹਾ ਹੁੰਦਾ ਹੈ, ਕਿਆਸ ਅਰਾਈ ਕਰ ਦਿੰਦੇ ਨੇ। ਬਸ ਇਹ ਕੈਲਕੂਲੇਸ਼ਨ ਹੈ, ਕਿਆਸ ਅਰਾਈ ਹੈ। ਮੈਨੂੰ ਲੱਗਦਾ ਕਿ ਇਹ ਇੱਕ ਸਿਆਸੀ ਡਰਾਮਾ ਹੈ। ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਦੱਸ ਸਕਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।